ਲਓ ਜੀ ਮੈਂ ਰਵੀ ਮੰਡੀਆਂ ਵਾਲਾ ਪੰਜਾਬੀ ਲੋਕ ਗਾਇਕ ਮੇਰੇ ਸੌਂਗ ਪਹਿਲਾਂ ਬਹੁਤ ਕਾਫੀ ਆਏ ਮੈਂ ਇੱਕ ਨਵਾਂ ਗੀਤ ਬਿਲਕੁਲ ਮਾਂ ਤੇ ਤੇਰਾ ਹੀ ਪੁੱਤ ਹੋਵਾਂ ਰੂਰੂ ਕਰਨ ਜਾ ਰਿਆਂ ਵੱਧ ਤੋਂ ਵੱਧ ਕਮੈਂਟ ਕਰਨਾ ਸ਼ੇਅਰ ਕਰਨਾ ਕਿਵੇਂ ਲੱਗਿਆ ਜ਼ਰੂਰ ਦੱਸਣਾ ਲਓ ਜੀ ਸ਼ੁਰੂਆਤ ਕਰ ਰਹੇ ਹਾਂ ਉਹ ਸੁਣ ਮੇਰੀ ਕਲਕਾਰੀ ਮਾਈ ਭੱਜੀ ਭੱਜੀ ਆਈ ਸੁਣ ਮੇਰੀ ਕਲਕਾਰੀ ਮਾਈ ਭੱਜੀ ਭੱਜੀ ਆਈ ਸੁਣ ਅਮੜੀ ਦੇ ਬੋਲ ਮੈਂ ਕਦੇ ਨਾ ਰੋ ਮਾਂ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਗਿੱਲੀ ਥਾਂ ਤੋਂ ਚੁੱਕ ਕੇ ਸੁੱਕੀ ਥਾਂ ਤੇ ਪਾਉਂਦੀ ਰਹੀ ਗਿੱਲੀ ਥਾਂ ਤੋਂ ਚੁੱਕ ਕੇ ਸੁੱਕੀ ਥਾਂ ਤੇ ਪਾਉਂਦੀ ਰਹੀ ਆਪ ਰੁੱਕੀ ਸੁੱਕੀ ਖਾ ਕੇ ਮੈਨੂੰ ਦੁੱਧ ਪਲਾਉਂਦੀ ਰਹੀ ਆਪ ਰੁੱਕੀ ਸੁੱਕੀ ਖਾ ਕੇ ਮੈਨੂੰ ਦੁੱਧ ਪਲਾਉਂਦੀ ਰਹੀ ਮਾਂ ਦੀ ਗੋਦ ਜਹਾਨਿ ਗਿਤੇ ਹੋਰ ਨਹੀਂ ਹੋਣਾ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਵਾਹ ਜੀ ਵਾਹ ਕਮਾਲ ਦੀ ਗੱਲ ਆ ਤੇ ਦੱਸ ਜੀ ਆਪਣੇ ਦੋਸਤ ਮਿੱਤਰਾਂ ਨੂੰ ਕੇ ਵੀਰ ਬਹੁਤ ਵਧੀਆ ਲਿਖਾਰੀ ਵੀ ਆ ਤੇ ਗਾਉਣ ਦਾ ਵੀ ਆ ਔਰ ਵੱਡੀ ਗੱਲ ਜਿੱਥੋਂ ਪੰਜਾਬੀ ਗਾਇਕਾਂ ਆ ਲੋਕਾਂ ਆ ਇੱਕਾਂ ਦੀ ਸ਼ੁਰੂਆਤ ਹੁੰਦੀ ਹੈ ਦੂਰਦਰਸ਼ਨ ਜਲੰਧਰ ਤੋਂ ਉੱਥੇ ਵੀ ਕਈ ਵਾਰ ਵੀਰ ਜਿਹੜਾ ਹੈਗਾ ਉਹ ਗਾ ਚੁੱਕਿਆ ਇੰਨਾ ਹੀ ਨਹੀਂ ਬਲਕਿ ਮੈਂ ਕਰਦੇ ਆ ਭਰਾ ਨਾਲ ਦੀ ਨਾਲ ਆਪਣਾ ਸ਼ੌਕ ਪੂਰਾ ਕਰ ਰਿਹਾ ਚੰਗੇ ਵਧੀਆ ਜਿਹੜੇ ਲੋਕ ਗੀਤ ਗਾ ਕੇ ਤੇ ਲਿਖ ਕੇ ਨਾਲ ਦੀ ਨਾਲ ਡਿਊਟੀ ਵੀ ਕਰਦੇ ਆ ਭਰਾ ਸਿਕਿਉਰਿਟੀ ਗਾਰਡ ਦੀ ਤੇ ਬਹੁਤ ਮਿਹਨਤ ਕਰਦਾ ਭਰਾ ਤੇ ਹੋਰ ਕੀ ਭਰਾ ਸੁਣਾ ਰਹੇ ਹੋ ਫਿਰ ਉਹ ਦੱਸੋ ਹੋਰ ਜੀ ਉਹਦੀ ਰਜਾ ਬਿਨਾ ਪੱਤਾ ਵੀ ਨਹੀਂ ਝੁੱਲਦਾ ਉਹਦੀ ਰਜਾ ਬਿਨਾ ਪੱਤਾ ਵੀ ਨਹੀਂ ਝੁੱਲਦਾ ਉਹ ਤਾਂ ਰਗ ਰਗ ਜਾਣੇ ਸਾਰੀ ਕੁਲ ਦਾ ਉਹਦੀ ਰਜਾ ਬਿਨਾ ਪੱਤਾ ਵੀ ਨਹੀਂ ਝੁੱਲਦਾ ਉਹ ਤਾਂ ਰਗ ਰਗ ਜਾਣੇ ਸਾਰੀ ਕੁਲ ਦਾ ਕੀਤੇ ਚੰਗੇ ਮਾਰੇ ਕਰਮਾਂ ਦੇ ਫੈਸਲੇ ਹੁੰਦੇ ਆਗੇ ਉਸ ਦੇ ਕਰੇ ਉਹ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀਤੇ ਰੱਬ ਨਾ ਕਰੇ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀਤੇ ਰੱਬ ਨਾ ਕਰੇ ਕੀ ਬਾਤ ਆ ਕੀ ਬਾਤ ਆ ਜਿਉਂ ਤੱਕ ਡਗ ਗਰੀਬ ਨੂੰ ਨਾ ਦੇਵੇ ਜੇ ਗੱਲ ਹੋਵੇ ਉਹਦੇ ਵਸਦੀ ਸਾਹੂਕਾਰਾਂ ਦੇ ਇਸ਼ਾਰਿਆਂ ਤੇ ਦੁਨੀਆ ਏ ਸਾਰੀ ਫਿਰ ਹਉ ਨੱਚਦੀ ਸਾਹੂਕਾਰਾਂ ਦੇ ਇਸ਼ਾਰਿਆਂ ਤੇ ਦੁਨੀਆ ਏ ਸਾ ਫਿਰ ਹਉ ਨੱਚਦੀ ਜੀਨੇ ਸਾਜਿਆ ਹੋਈ ਕੋਸਾਰ ਜਾਣਦਾ ਜੀਨੇ ਸਾਜਿਆ ਹੋਈ ਕੋਸਾਰ ਜਾਣਦਾ ਨਾ ਹੀ ਉਹ ਕਿਸੇ ਤੋਂ ਡਰੇ ਉਹ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀਤੇ ਰੱਬ ਨਾ ਕਰੇ ਕਿੰਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀ ਤੇ ਰੱਬ ਨਾ ਕਰੇ ਬਾਜੀ ਬਾਪ ਬਹੁਤ ਕਮਾਲ ਆ ਤੇ ਕਿਹੜਾ ਗਾਣਾ ਆ ਰਿਹਾ ਤੁਹਾਡਾ ਕਾ ਦਾ ਰਿਹਾ ਦੱਸ ਦੋ ਦਰਸ਼ਕਾਂ ਨੂੰ ਇਹ ਮੇਰਾ ਗੀਤ ਆ ਰਿਹਾ ਜੀ ਮਾਂ ਤੇਰਾ ਹੀ ਪੁੱਤ ਹੋਵਾਂ ਜਿਹੜਾ ਪਹਿਲਾਂ ਗਾਇਆ ਸੀ ਹਾਂਜੀ ਇਹ ਜੀ ਐਤਵਾਰ ਨੂੰ ਕੰਗੜਾ ਪ੍ਰੋਗਰਾਮ ਦੇ ਵਿੱਚ 6 ਵਜੇ ਰਿਲੀਜ਼ ਹੋ ਰਿਹਾ ਜੀ ਦੂਰਦਰਸ਼ਨ ਜਲੰਧਰ ਦੂਰਦਰਸ਼ਨ ਜਲੰਧਰ ਹਾਂਜੀ ਡੀਡੀ ਪੰਜਾਬੀ ਤੋਂ ਵਾਹ ਜੀ ਵਾਹ ਜੀ ਵਾਹ ਡਿਊਡ ਗਾਣੇ ਵੀ ਗਾਏ ਆ ਹਾਂਜੀ ਡਿਊਡ ਵੀ ਨੇ ਸਰ ਕਿੰਨੇ ਸਮਾਂ ਤੋਂ ਤੁਸੀਂ ਕਰ ਰਹੇ ਹੋ ਇਹ ਕੰਮ ਗਾਉਣ ਦਾ ਮੈਂ ਸਾਰੇ ਬਚਪਨ ਤੋਂ ਸਕੂਲ ਦੇ ਸਮੇਂ ਤੋਂ ਹੀ ਗਾ ਰਿਹਾ ਜੀ ਲਿਖਣ ਦਾ ਵੀ 93 92 ਚ ਪਹਿਲੀ ਟੇਪ ਰਿਕਾਰਡ ਹੋਈ ਸੀ ਐਚ ਐਮ ਬੀ ਦੇ ਵਿੱਚ ਜੀ ਆਵਾਜ਼ ਹੀ ਵਾਹ ਹਾਂਜੀ ਉਹ ਸਮੇਂ ਮਸ਼ਹੂਰ ਕੰਪਨੀ ਹਾਂਜੀ ਹਾਂਜੀ ਤੇ ਗਾਣੇ ਵੀ ਲਿਖਦੇ ਹੋ ਹਾਂਜੀ ਹਾਂਜੀ ਮੇਰੇ ਗੀਤ ਬਲਵੀਰ ਮਾਨ ਬਾਈ ਸਰਦੂਲ ਸਕੰਦਰ ਜੀ ਨੇ ਚੜਦਾ ਸੂਰਜ ਫਿਲਮ ਚ ਵੀ ਗਾਇਆ ਸੀ ਸਰਦੂਲ ਸਕੰਦਰ ਜੀ ਨੇ ਹਾਂਜੀ ਹਾਂਜੀ ਕੀ ਹੋਰ ਕਿਹੜਾ ਗਾਣਾ ਉਹ ਉਹ ਸੀ ਫਿਲਮ ਦੇ ਵਿੱਚ ਗਾਇਆ ਸੀਗਾ ਇੱਕ ਸੌਂਗ ਦਾ ਨਾਮ ਸੀਗਾ ਕਹਿੰਦੇ ਹਮ ਆਪਣੇ ਲੀਆਂ ਤੇ ਚੋਗਾ ਪਾ ਅੜੀਏ ਤੋਂ ਉੱਡਦੇ ਭੌਰ ਨੂੰ ਰੱਖ ਦਿਲ ਦੇ ਆਲਣੇ ਵਿੱਚ ਆਪਣੇ ਕਲੈਰੀ ਮੋਰ ਨੂੰ